ਅਗਲੀ ਖਬਰ ਵੱਲ ਚੱਲੀਏ ਤੇ ਅ, ਚਾਈਨਾ ਤੋਂ ਆ ਰਹੀ ਆ। ਚਾਈਨਾ ਵਾਲਿਆਂ ਨੇ ਯੂ ਐਸ ਦਾ ਜਿਹੜਾ ਐਕਸਪੋਰਟ ਆ ਗੇਲੀਅਮ, ਜਰਮੇਨੀਅਮ, ਐਂਟੀਮੋਨੀ, ਉਹਦੇ ਉੱਤੇ ਜੋ ਆ ਸੈਂਕਸ਼ਨਸ ਲਾ ਦਿੱਤੀਆਂ ਹੈਗੀਆਂ, ਜੋ ਅ, ਕਿਉਂਕਿ ਅਮਰੀਕਾ ਵਾਲਿਆਂ ਨੇ ਚਿਪ ਸੇਲ ਦੇ ਉੱਤੇ ਜੋ ਚਾਈਨਾ ਨੂੰ ਸੈਂਕਸ਼ਨਸ ਲਾਈਆਂ ਹੋਈਆਂ ਆ, ਉਹਦੇ ਵਿਰੋਧ ਦੇ ਵਿੱਚ ਚਾਈਨਾ ਵਾਲਿਆਂ ਨੇ ਅੱਜ ਸਵੇਰੇ ਇਹ ਅਨਾਉਂਸ ਕੀਤਾ ਆ ਵੀ ਇਹ ਤਿੰਨੇ ਹੀ ਅ, ਜੋ ਮੈਟਲਸ ਹੈਗੀਆਂ, ਗੈਲੀਅਮ, ਜਰਮੇਨੀਅਮ, ਐਂਟੀਮੋਨੀ, ਇਹਨਾਂ ਸਾਰਿਆਂ ਦੇ ਉੱਤੇ ਹਾਈ ਟੈਕ ਮਟੀਰੀਅਲ ਜਿਹੜਾ ਆ ਇਹ ਮਿਲਟਰੀ ਐਪਲੀਕੇਸ਼ਨਸ ਦੇ ਵਿੱਚ ਯੂਜ਼ ਕੀਤਾ ਜਾਂਦਾ ਆ, ਅ, ਉਹਦੇ ਉੱਤੇ ਬੈਨ ਲਾਣ ਜਾ ਰਹੇ ਹੈਗੇ ਆ। ਸੋ ਟਰੰਪ ਉਹਨਾਂ ਦੇ ਆਉਣ ਤੋਂ ਪਹਿਲਾਂ ਅ, ਜਿਹੜਾ ਚਾਈਨਾ ਤੇ ਅ, ਅਮਰੀਕਾ ਦੇ ਵਿੱਚ ਜਿਹੜੀ ਗਰਮਾ ਗਰਮੀ ਅ, ਇੱਕ ਵਾਰੀ ਫੇਰ ਹੋ ਗਈ ਹੈਗੀ ਆ। ਚਾਈਨੀਜ਼ ਕਮਰਸ ਮਿਨਿਸਟਰੀ ਨੇ ਇਹ ਅਨਾਉਂਸ ਕੀਤਾ ਆ ਵੀ ਇਹ ਅਸੀਂ ਜਿਹੜਾ ਸਟੈਂਡ ਆ ਅ, ਅਮਰੀਕਾ ਤੋਂ ਬਾਅਦ ਲਿਆ ਆ, ਕਿਉਂਕਿ ਅਮਰੀਕਾ ਵਾਲਿਆਂ ਨੇ ਕੰਪਿਊਟਰ ਚਿਪ ਮੇਕਿੰਗ ਇਕਵਿਪਮੈਂਟ ਦੇ ਉੱਤੇ, ਸੌਫਟਵੇਅਰ ਤੇ ਹਾਈ ਬੈਂਡਵਿਡਥ ਮੈਮਰੀ ਚਿਪਸ ਦੇ ਉੱਤੇ ਜੋ ਆ ਬੈਨ ਲਾਇਆ ਹੋਇਆ ਹੈਗਾ। ਸੋ ਡੋਨਲਡ ਟਰੰਪ ਜਿਹੜੇ ਪ੍ਰੈਜ਼ੀਡੈਂਟ ਇਲੈਕਟ ਹੈਗੇ ਆ, ਉਹਨਾਂ ਨੇ ਆਲਰੇਡੀ ਥ੍ਰੈਟ ਕੀਤਾ ਹੋਇਆ ਆ ਵੀ ਅਸੀਂ ਟੈਰਿਫ ਲਾਣ ਜਾ ਰਹੇ ਆ ਚਾਈਨਾ ਦੇ ਉੱਤੇ ਹੋਰ। ਤੇ ਚਾਈਨਾ ਦੀ ਫੋਰਨ ਮਿਨਿਸਟਰੀ ਨੇ ਅਹ, ਇਹ ਕਿਹਾ ਆ ਵੀ ਅਸੀਂ ਬਾਰ-ਬਾਰ ਪ੍ਰੋਟੈਸਟ ਕਰਦੇ ਰਹੇ ਹੈਗੇ ਆ ਵੀ ਜਿਹੜਾ ਟੈਰਿਫ ਇੰਨਾ ਨਹੀਂ ਲਾਣਾ ਚਾਹੀਦਾ ਹੈਗਾ ਤੇ ਦੋਨਾਂ ਮੁਲਕਾਂ ਦੇ ਲਈ ਗੁੱਡ ਨਹੀਂ ਹੋਣਾ ਹੈਗਾ। ਤੇ ਮਿਨਰਲਸ ਜਿਹੜੇ ਚਾਈਨਾ ਸੋਰਸਡ ਇਨ ਚਾਈਨਾ ਜਿਹੜੇ ਯੂਜ਼ ਕੀਤੇ ਜਾਂਦੇ ਆ ਕੰਪਿਊਟਰ ਚਿਪਸ ਦੇ ਵਿੱਚ, ਕਾਰਸ ਦੇ ਵਿੱਚ ਤੇ ਅਦਰ ਪ੍ਰੋਡਕਟਸ ਦੇ ਵਿੱਚ, ਉਹਨਾਂ ਦੇ ਉੱਤੇ ਚਾਈਨਾ ਵਾਲਿਆਂ ਨੇ ਬੈਨ ਲਾਇਆ ਹੈ।
ਜੀ ਬਿਲਕੁਲ। ਸੋ ਇਹ ਦੋ ਹਜ਼ਾਰ ਇੱਕੀ ਦੇ ਵਿੱਚ ਪ੍ਰੈਜ਼ੀਡੈਂਟ ਬਾਈਡਨ ਹੁਣਾਂ ਨੇ ਪਹਿਲੀ ਵਾਰ ਇਦਾਂ ਦਾ ਐਗਜ਼ੈਕਟਿਵ ਆਰਡਰ ਜਿਹੜਾ ਉਹ ਜਾਰੀ ਕੀਤਾ ਸੀ, ਜਿੱਥੇ ਸੈਮੀਕੰਡਕਟਰ ਟੈਕਨੋਲੋਜੀ ਨੂੰ ਚੀਨ ਤੱਕ ਨਾ ਪਹੁੰਚੇ ਅ, ਉਸ ਨੂੰ ਜਿਹੜਾ ਉਹ ਲੈ ਕੇ। ਸੋ ਕਹਿੰਦੇ ਵੀ ਬਾਈਡਨ ਹੁਣਾਂ ਨੇ ਹੋਰ ਜ਼ਿਆਦਾ ਐਕਸਪੋਰਟ ਦੀਆਂ ਰਿਸਟ੍ਰਿਕਸ਼ਨਸ ਚਾਈਨਾ ਉੱਤੇ ਜਿਹੜੀਆਂ ਲਾਈਆਂ ਆ। ਉਹ ਕਹਿੰਦੇ ਵੀ ਸੈਮੀਕੰਡਕਟਰ ਟੈਕਨੋਲੋਜੀ ਬੀਜਿੰਗ ਦੇ ਹੱਥ ਦੇ ਵਿੱਚ ਆਈ ਤਾਂ ਉਹ ਨੈਸ਼ਨਲ ਸਿਕਿਉਰਿਟੀ ਰਿਸਕ ਜਿਹੜਾ ਉਹ ਹੈਗਾ ਆ। ਸੋ Department of Commerce, Bureau of Industry and Security, ਉਹਨਾਂ ਨੇ ਇਸ ਤਰੀਕੇ ਦੀ ਇਹ ਜਿ- ਜਿੱਦਾਂ ਜਿਨ੍ਹਾਂ ਦੇ ਨਾਮ ਤੁਸੀਂ ਲਏ, ਉਹਨਾਂ ਧਾਤੂਆਂ ਦੇ ਉੱਤੇ ਉੱਥੇ ਐਕਸਪੋਰਟ ਇੰਪੋਰਟ ਨੂੰ ਲੈ ਕੇ ਜਾਂ ਉਹ ਉਹਦੇ ਵਿੱਚ ਮੈਨੂਫੈਕਚਰਿੰਗ ਇਕਵਿਪਮੈਂਟ ਉਹਦੇ ਨਾਲ ਸੰਬੰਧਿਤ ਜਾਂ ਉਹਦੇ ਨਾਲ ਸੰਬੰਧਿਤ ਸੌਫਟਵੇਅਰ ਟੂਲਸ ਆ, ਉਹਨਾਂ ਸਾਰਿਆਂ ਉੱਤੇ ਜਿਹੜਾ ਉਹ ਬੈਨ ਲਾਇਆ ਹੈਗਾ ਆ। ਇੱਕ ਸੌ ਚਾਲੀ ਚਾਈਨੀਜ਼ ਕੰਪਨੀਆਂ ਨੂੰ ਐਡ ਕੀਤਾ ਗਿਆ ਡਿਪਾਰਟਮੈਂਟ ਦੀ ਐਂਟੀਟੀ ਲਿਸਟ ਦੇ ਵਿੱਚ, ਅ, ਜਿਨ੍ਹਾਂ ਨੂੰ ਹੁਣ ਚਾਈਨੀ ਲਾਇਸੈਂਸ ਰਿਕੁਆਇਰਮੈਂਟ ਹੋਣਗੀਆਂ ਐਕਸਪੋਰਟਸ ਦੇ ਲਈ। ਰੀਸੈਂਟਲੀ ਇਹ ਆਪਾਂ ਦੇਖਿਆ ਵੀ ਇੱਕ ਭਾਰਤੀ ਮੂਲ ਦਾ, I think Kaushik ਕੇ ਕਸ਼ਪ ਨਾਮ ਦਾ ਜਿਹੜਾ ਉਹ ਬੰਦਾ ਸੀਗਾ, ਉਹਨੂੰ ਫੜਿਆ ਸੀਗਾ। ਉਹ ਇਸੇ ਤਰੀਕੇ ਦੀਆਂ ਜਿਹੜੀਆਂ ਕੁਝ ਟੈਕਨੋਲੋਜੀ ਵਾਲੀਆਂ ਚੀਜ਼ਾਂ ਆ ਭਾਰਤ ਦੇ ਜ਼ਰੀਏ ਰੂਸ ਨੂੰ ਜਿਹੜਾ ਉਹ ਵੇਚਣ ਦੀ ਫਰਾਕ ਦੇ ਵਿੱਚ ਸੀਗਾ, ਉਸ ਨੂੰ ਜਿਹੜਾ ਉਹਨਾਂ ਨੇ ਫੜ ਲਿਆ ਸੀਗਾ। ਸੋ ਸਟੇਟਮੈਂਟ ਜਿਹੜੀ ਜਾਰੀ ਕੀਤੀ ਹੈ ਸੈਕਟਰੀ ਆਫ ਕਾਮਰਸ ਜੀਨਾ ਰੈਮੰਡ ਰਾਇਮੰਡ ਨੇ, ਉਹਨਾਂ ਨੇ ਇਹ ਕਿਹਾ ਵੀ ਅਸੀਂ ਜਿਹੜੀ ਪੀਪਲ ਰਿਪਬਲਿਕ ਆਫ ਚਾਈਨਾ ਆ, ਉਸ ਦੀ ਜਿਹੜੀ ਐਬਿਲਿਟੀ ਆ ਇਸ ਦੇ ਵਿੱਚ ਐਡਵਾਂਸ ਟੈਕਨੋਲੋਜੀ ਦੀ ਪ੍ਰੋਡਕਸ਼ਨ ਦੇ ਵਿੱਚ, ਜੋ ਕਿ ਸਾਡੀ ਨੈਸ਼ਨਲ ਸਿਕਿਉਰਿਟੀ ਦੇ ਲਈ ਰਿਸਕ ਆ, ਉਸ ਨੂੰ ਥੰਮਣ ਦੇ ਲਈ ਇਹ ਅ, ਜਿਹੜਾ ਕਦਮ ਆ ਉਹ ਅ, ਚੱਕਿਆ ਹੈਗਾ ਆ। ਸੋ ਅ, ਇਹ ਜਿਹੜਾ ਮੈਜਰ ਕਹਿੰਦੇ ਵੀ ਇਫੈਕਟਿਵ ਹੋਊਗਾ ਇਮੀਡੀਏਟਲੀ। ਜਿਹੜੀ ਉਹਦਾ ਡਿਲੇਡ ਕੰਪਲਾਈਂਸ ਡੇਟ ਉਹਨਾਂ ਨੇ ਇਕੱਤੀ ਦਸੰਬਰ ਦੀ ਅ, ਰੱਖੀ ਆ ਕੁਝ ਹੋਰ ਕੰਟਰੋਲਸ ਦੇ ਲਈ। ਬਾਈਡਨ ਐਡਮਿਨਿਸਟ੍ਰੇਸ਼ਨ ਨੇ ਇਹ ਵੀ ਕਿਹਾ ਵੀ ਅਸੀਂ ਜਿਹੜੀ ਡੋਮੈਸਟਿਕ ਇਹਨਾਂ ਚੀਜ਼ਾਂ ਦੀ ਪ੍ਰੋਡਕਸ਼ਨ ਤੇ ਨੈਸ਼ਨਲ ਸਿਕਿਉਰਿਟੀ ਨੂੰ ਮੁੱਖ ਰੱਖਦੇ ਹੋਏ ਅ, ਜਿਹੜੀ ਸੈਮੀਕੰਡਕਟਰ ਟੈਕਨੋਲੋਜੀ ਆ ਉਸ ਨੂੰ ਕੰਟਰੋਲ ਕਰਨ ਦੇ ਜਿਹੜੀ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਆ। ਤੇ ਕਹਿੰਦੇ ਵੀ ਸਪਲਾਈ ਕੋਵਿਡ ਉੱਨੀ ਐਪੀਡੈਮਿਕ ਦੇ ਦੌਰਾਨ ਬੁਰੀ ਤਰ੍ਹਾਂ ਪ੍ਰਭਾਵਿਤ ਜਿਹੜੀ ਉਹ ਹੋਈ ਸੀ। ਸ਼ਾਰਟੇਜ ਦੇ ਦੌਰਾਨ ਬਾਈਡਨ ਹੋਣਾ ਨੇ ਚਿਪਸ ਐਕਟ, ਸਾਇੰਸ ਐਕਟ ਉਹ ਲਾਗੂ ਕੀਤੇ ਸੀਗੇ, ਜਿਸ ਦੇ ਨਾਲ ਯੂਐਸ ਦੀ ਜਿਹੜੀ ਸਪਲਾਈ ਚੇਨ ਆ, ਇਦਾਂ ਦੇ ਜਿਹੜੇ ਫਿਊਚਰ ਐਸੈਟਸ ਟੈਕਨੋਲੋਜੀ ਦੇ ਲਈ ਸੰਬੰਧਿਤ ਜਿਹੜੀਆਂ ਅ, ਚੀਜ਼ਾਂ ਨੇ, ਧਾਤੂ ਨੇ, ਐਲੀਮੈਂਟਸ ਨੇ, ਵੀ ਉਹਦੀ ਡੋਮੈਸਟਿਕ ਮੈਨੂਫੈਕਚਰਿੰਗ ਜਿਹੜੀ ਇੱਥੇ ਹੋ ਸਕੇ, ਉਸ ਨੂੰ ਜਿਹੜਾ ਉਹ ਕੀਤਾ ਆ। ਸੋ ਅ, ਇਹ ਜਿਹੜੀਆਂ ਰਿਸਟ੍ਰਿਕਸ਼ਨਸ ਆ ਉਹ ਹੁਣ ਅ, ਬਿਲਕੁਲ ਕਹਿੰਦੇ ਯਕਦਮ ਹੀ ਜਿਹੜੀਆਂ ਉਹ ਲਾ ਦਿੱਤੀਆਂ ਗਈਆਂ ਆ। ਸੋ ਉਹ ਉਸ ਨੂੰ ਆਲਰੇਡੀ ਇਫੈਕਟਿਵ ਬਣਾਇਆ ਗਿਆ ਆ।